ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਇਸ ਬਲੌਗ ਵਿੱਚ। ਉਮੀਦ ਆ ਸਾਰੇ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਰਹੋਗੇ, ਪ੍ਰਮਾਤਮਾ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਚ ਰੱਖੇ, ਘਰ ਪਰਿਵਾਰ, ਨਗਰ ਖੇੜੇ, ਪੰਜਾਬ ਤੇ ਸੁੱਖ ਰੱਖੇ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਦਾ ਬਲੌਗ, ਆਪਣਾ ਘਰੇਲੂ ਬਲੌਗ, ਜੋ ਛੋਟੇ ਛੋਟੇ ਕੰਮ ਨੇ ਆਪਣੇ ਘਰ ਦੇ, ਉਹ ਆਪਾਂ ਜੋ ਹੁੰਦਾ ਕਦੇ ਨਾ ਕਦੇ ਟਾਈਮ ਮਿਲਦਾ ਤਾਂ ਆਪਾਂ ਜ਼ਰੂਰ ਕਰਾਉਂਦੇ ਰਹਿੰਦੇ ਹਾਂ। ਤੇ ਅੱਜ ਆਪਾਂ ਇੱਕ ਦੋ ਕੰਮ ਕਰਨੇ ਸੀ, ਜੋ ਕਣਕ ਧੋਤੀ ਹੋਈ ਸੀ ਖਾਣ ਵਾਲੀ ਪੀਣਾ, ਉਹਨੂੰ ਆਪਾਂ ਪੱਖੇ ਨਾਲ ਲਾਵਾਂਗੇ। ਤੇ ਆਪਾਂ ਥੋੜ੍ਹਾ ਜਿਹਾ ਮਾਤਾ ਨਾਲ ਗੱਲਾਂ ਬਾਤਾਂ ਕੀਤੀਆਂ। ਮਾਤਾ ਸਬਜ਼ੀ ਬਣਾ ਰਹੀ ਸੀ ਅੱਜ ਕੱਦੂ ਦੀ, ਕੱਦੂ ਦੀ ਸਬਜ਼ੀ ਬਣਾ ਰਹੀ ਸੀ। ਤੇ ਮਾਤਾ ਨੇ ਕੱਦੂ ਦੀ ਸਬਜ਼ੀ ਬਣਾਈ ਵਧੀਆ, ਤੇ ਛਿੱਲ ਛੁੱਲ ਕੇ ਤਿਆਰ ਕਰ ਰਹੀ ਸੀ ਤੇ ਕਹਿੰਦੀ ਹੁਣ ਬਣਾਵਾਂਗੇ ਅੱਜ। ਤੇ ਉਸ ਤੋਂ ਬਾਅਦ ਭਾਈ ਆਪਾਂ ਜੋ ਦਿਖਾਉਂਦੇ ਆ ਤੁਹਾਨੂੰ ਘਰ ਦਾ, ਜੋ ਆਪਣੇ ਕੰਮਕਾਰ ਹੁੰਦੇ ਨੇ ਦੁਪਹਿਰ ਦੇ ਸਾਰੇ, ਜੋ ਕਿ ਆਪਾਂ ਦਿਖਾ ਕੇ ਲੈ ਕੇ ਆਉਂਦੇ ਹਾਂ ਉੱਧਰ ਮੱਝਾਂ ਵਗੈਰਾ ਦਾ ਸਿਸਟਮ। ਜੋ ਆਪਾਂ ਕੱਖ ਕੰਡਾ ਪਾਉਂਦੇ ਹਾਂ ਤਿੰਨ ਕੁ ਵਜੇ, ਤੇ ਆਪਾਂ ਜੋ ਆਪਣਾ ਹਰਾ ਚਰੀ ਵਗੈਰਾ ਨਾ ਕੱਖ ਹੁੰਦੇ ਨੇ, ਉਹ ਆਪਾਂ ਵੱਢ ਲਿਆਉਂਦੇ ਹੁੰਦੇ ਹਾਂ ਸਵੇਰੇ। ਕੱਖ ਆਪਾਂ ਸਵੇਰੇ ਵੱਢ ਕੇ ਲਿਆਉਂਦੇ ਹਾਂ, ਸਿਆਲ ਹੋਵੇ ਚਾਹੇ ਗਰਮੀ ਹੋਵੇ। ਡੈਡੀ ਟੋਕਾ ਕਰ ਰਿਹਾ ਸੀਗਾ ਤੇ ਡੈਡੀ ਨੇ ਟੋਕਾ ਲੱਗ ਰਿਹਾ ਸੀ ਕਰਨ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਜੋ ਮੱਝਾਂ ਨੂੰ ਸੰਨੀ ਵਗੈਰਾ ਰਲਾ ਕੇ ਰੱਖ ਦਿੰਦੇ ਹਾਂ ਹੈ ਨਾ, ਤੇ ਫਿਰ ਬੰਨ੍ਹਦੇ ਹਾਂ। ਉਸ ਤੋਂ ਬਾਅਦ ਤੂੜੀ ਵਗੈਰਾ ਸੰਨੀ ਰਲਾਈ ਪਈ ਹੈ, ਤੇ ਹੁਣ ਇਹਦੇ ਵਿੱਚ ਟੋਕਾ ਕੱਖ ਜੋ ਵੱਢਾਂਗੇ ਉਹ ਰਲਾ ਦਾਂਗੇ। ਤੇ ਹੁਣ ਆਪਾਂ ਪੀਣਾ ਇਹ ਕਰਨਾ ਨੂੰ ਕਿਹਾ ਮੈਂ ਲਾਉਣਾ ਤੇ ਹੋਰ ਕੰਮ ਕਰ ਲੈ ਕੋਈ। ਉਸ ਤੋਂ ਬਾਅਦ ਭਾਈ ਆਪਾਂ ਨੇ ਪੀਣਾ ਲਾਇਆ। ਕਣਕ ਧੋ ਸਮਾਰ ਕੇ ਜੋ ਮਿੱਟੀ ਹੁੰਦੀ ਹੈ ਸਾਫ਼ ਹੋ ਜਾਂਦੀ ਹੈ ਸਾਰੀ, ਕਣਕ ਆਟਾ ਵਧੀਆ ਬਣ ਜਾਂਦਾ। ਧੋ ਧੋ ਕੇ ਕਣਕ ਸੁਕਾ ਕੇ ਹੈ ਨਾ, ਤੇ ਰੋ ਆਟਾ ਵੀ ਚਿੱਟਾ ਬਣਦਾ, ਰੋਟੀਆਂ ਵੀ ਵਧੀਆ ਫੁੱਲਦੀਆਂ ਨੇ। ਮਿੱਟੀ ਘਿੱਟਾ ਹੁੰਦਾ ਰੇਹ ਸਪਰੇਅ ਸਾਰਾ ਸਾਫ਼ ਹੋ ਜਾਂਦਾ। ਤੇ ਕਈ ਵਾਰੀ ਕੋਈ ਹੈ ਨਾ ਜਦੋਂ ਕਣਕ ਬਾਹਰੋਂ ਆਉਂਦੀ ਹੈਗੀ ਕਿਤੇ ਹੈ ਨਾ, ਕੋਈ ਕਿਹੋ ਜਿਹਾ ਮਿੱਟ ਕਿੱਟ ਕੋਈ ਦਵਾਈ ਬੂਟੀ ਲੱਗੀ ਹੁੰਦੀ ਹੈ, ਉਹ ਸਾਰੀ ਇੱਕ ਵਾਰੀ ਸਾਫ਼ ਹੋ ਜਾਂਦੀ ਹੈ ਤੇ ਕਣਕ ਐਨ ਸਾਫ਼ ਸੁਥਰੀ ਬਣ ਜਾਂਦੀ ਹੈ ਤੇ ਬੰਦਾ ਖੁਸ਼ ਹੋ ਕੇ ਬਿਨ ਤਸੱਲੀ ਤੋਂ ਹੈ ਨਾ, ਤਸੱਲੀ ਹੋ ਜਾਂਦੀ ਆਪਣੀ। ਐਂ ਜੀ ਹੁੰਦਾ ਵੀ ਤਸੱਲੀ ਕਣਕ ਹੀ ਦੇ ਵਿੱਚ ਖਾਣ ਪੀਣ 'ਚ ਵਧੀਆ ਸਾਫ਼ ਸੁਥਰੀ ਬਣ ਜਾਂਦੀ ਹੈ। ਪੀਣਾ ਧੋ ਕੇ, ਸਮਾਰ ਕੇ, ਸੁਕਾ ਕੇ, ਉਹ ਤੋਂ ਬਾਅਦ ਲਾ ਕੇ ਇਹਨੂੰ ਵਧੀਆ ਆਪਾਂ ਫਿਰ ਪਿਹਾ ਲੈਂਦੇ ਹਾਂ।
ਜੋ ਸ਼ੁਰੂ ਤੋਂ ਹੀ ਆਦਤ ਆਪਣੀ ਪਹਿਲਾਂ ਤੋਂ ਹੀ। ਚਲੋ ਬੰਦੇ ਨੂੰ ਕੰਮਕਾਰ ਕਰਦੇ ਰਹਿਣਾ ਚਾਹੀਦਾ ਘਰ ਦੇ, ਉਹਦਾ ਸਰੀਰ ਬਣਿਆ ਰਹਿੰਦਾ। ਲੈ ਆਪਣੇ ਘਰ 'ਤੇ ਕੰਮ ਨਿਬੜ ਜਾਂਦੇ ਨੇ, ਸਾਰਾ ਵਧੀਆ ਸਿਸਟਮ ਬਣ ਜਾਂਦਾ। ਦੇਖੋ ਜੀ, ਕਣਕ ਆਪਾਂ ਦੁਬਾਰੇ ਫੇਰ ਉਹਨੂੰ ਸੁੱਕਣੀ ਪਾਤੀ ਅਤੇ ਡੈਡੀ ਸੰਨੀ ਰਲਾ ਸੀ, ਹਰਾ ਰਲਾਤਾ ਉਹਦੇ ਵਿੱਚ ਡੈਡੀ ਨੇ। ਆਹ ਦੇਖੋ, ਖਲ ਵਗੈਰਾ ਦਾਣਾ ਪੂਰਾ ਪਾ ਕੇ ਸਾਰਾ ਡੈਡੀ ਨੇ ਸੰਨੀ ਰਲਾਤੀ ਅਤੇ ਆਪਾਂ ਵੀ ਰਲਾ ਦਿੰਦੇ ਹੁੰਦੇ ਹਾਂ। ਅਤੇ ਕਈ ਵਾਰੀ ਆਪਾਂ ਕੰਮ ਧੰਦੇ ਕਰਦੇ ਹਾਂ, ਡੈਡੀ ਵੀ ਰਲਾ ਦਿੰਦਾ ਹੈ ਨਾ, ਡੈਡੀ ਨਾਲ ਹੈਲਪ ਵੀ ਕਰਾ ਦਿੰਦੇ ਆਪਾਂ। ਅਤੇ ਆਪਾਂ ਸਾਰੇ ਸਾਫ ਸੁਥਰਾ। ਉਸ ਤੋਂ ਬਾਅਦ ਕਿਰਨਾ ਕਹਿੰਦੀ ਖੇਤ ਚੱਲਾਂਗੇ ਆਪਾਂ। ਖੇਤ ਸਾਗ ਵਗੈਰਾ ਆਪਣੀ ਵੇਲਾਂ ਹੀ ਲਾਈਆਂ ਹੁੰਦੀਆਂ ਨੇ ਅਤੇ ਆਪਾਂ ਸਾਗ ਤੋੜ ਕੇ ਲੈ ਕੇ ਆਏ। ਸਾਗ ਵਗੈਰਾ ਆਪਣੇ ਵੇਲ ਲਾਈ ਹੋਈ ਆ ਸਾਗ ਵਾਲੀ ਅਤੇ ਵਧੀਆ ਸਾਗ ਬਣਦਾ ਇਹਦਾ। ਅਤੇ ਕਿਰਨਾ ਸਾਗ ਤੋੜਨ ਲੱਗ ਗਈ ਅਤੇ ਆਪਾਂ ਵੀਡੀਓ ਵਗੈਰਾ ਬਣਾ ਰਹੇ ਸੀਗੇ ਅਤੇ ਕਿਰਨਾ ਕਹਿੰਦੀ ਬਹੁਤ ਆ, ਮੈਂ ਬਹੁਤ ਆ, ਥੋੜ੍ਹਾ ਜਿਹਾ ਹੋਰ ਤੋੜ ਲੈ। ਬਹੁਤ ਘੈਂਟ ਬਣਦਾ ਜੀ, ਟੇਸਟ ਬਣਦਾ ਇਹਦਾ ਸਾਗ ਦਾ, ਬਹੁਤ ਹੀ ਵਧੀਆ ਬਣਦਾ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਪਿਆਰ ਸਤਿਕਾਰ ਦਿੰਦੇ ਆ ਸਾਨੂੰ। ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਤਰੱਕੀਆਂ ਬਖਸ਼ੇ, ਹਿੰਮਤ ਬਖਸ਼ੇ। ਸਾਰੇ ਹੀ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰੇ ਭਰਾਵਾਂ ਦਾ। ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਤੁਹਾਨੂੰ, ਹਿੰਮਤ ਬਖਸ਼ੇ। ਸਾਰੇ ਹੀ ਦੋਸਤ ਮਿੱਤਰ ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਬਹੁਤ ਵਧੀਆ ਲੱਗਦਾ ਜੀ। ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਕੰਟੈਂਟ ਲੈ ਕੇ ਆਉਂਦੇ ਰਹਾਂਗੇ, ਵਧੀਆ ਵਧੀਆ ਬਲੌਗ, ਘਰੇਲੂ ਰੈਸਪੀਜ਼ ਅਤੇ ਧਾਰਮਿਕ ਆਪਾਂ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ। ਬਹੁਤ ਪਿਆਰ ਸਤਿਕਾਰ ਦਿੰਦੇ ਹੋ ਤੁਸੀਂ, ਇੱਥੇ ਕਰਕੇ ਆਏ ਹਾਂ ਤੁਹਾਡੇ ਪਿਆਰ ਸਤਿਕਾਰ ਕਰਕੇ। ਅੱਗੇ ਵੀ ਤੁਹਾਡੇ ਵਾਸਤੇ ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ ਆਪਾਂ। ਅਤੇ ਸਾਰੇ ਹੀ ਭਰਾਵਾਂ ਦੀ ਆਪਾਂ ਤਾਂ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਆਪਣਾ ਪੰਜਾਬ ਚੜ੍ਹਦੀ ਕਲਾ 'ਚ ਰਹੇ, ਸੁੱਖ ਸ਼ਾਂਤੀ ਬਖਸ਼ੇ ਸਾਰੇ ਵਾ ਸਾਰੇ ਪਾਸੇ, ਤੰਦਰੁਸਤੀਆਂ ਬਖਸ਼ੇ ਹੈ ਨਾ ਹਰ ਇਨਸਾਨ 'ਤੇ, ਨਗਰ ਖੇੜੇ 'ਚ ਤੰਦਰੁਸਤੀਆਂ ਰਹਿਣ, ਪੰਜਾਬ ਹਰਾ ਭਰਾ ਰਹੇ ਆਪਣਾ, ਚੜ੍ਹਦੀ ਕਲਾ 'ਚ ਰਹੇ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ ਦਿੰਦੇ ਹੋ ਤੁਸੀਂ, ਹੈ ਨਾ। ਬਹੁਤ ਵਧੀਆ ਖੇਤਾਂ ਦਾ ਮਾਹੌਲ ਆ ਜੀ, ਦੇਖੋ ਐਨ ਹਰਾ ਸਾਫ ਸੁਥਰਾ ਹੈ ਨਾ, ਅਤੇ ਵਧੀਆ ਹਰਿਆਲੀ ਹੈ ਖੇਤਾਂ 'ਚ, ਸਾਫ ਸੁਥਰਾ ਜਿਹਾ ਮਾਹੌਲ ਹੈ। ਸਾਰੇ ਹੀ ਭਰਾ ਨੂੰ ਇੰਨਾ ਦੇਖੋ ਜੀ, ਹੈ ਨਾ, ਦਰਖਤ ਵਗੈਰਾ ਖੇਤਾਂ ਦੇ ਵਿੱਚ ਆਪਣੇ ਕਿੰਨੇ ਸੋਹਣੇ ਨੇ ਤੇ ਵਧੀਆ ਮਨ ਲੱਗਦਾ ਖੇਤਾਂ ਵਿੱਚ ਆ ਕੇ। ਕਹਿੰਦਾ ਗੁਰੂ ਨਾਨਕ ਦੇ ਖੇਤਾਂ 'ਚ ਬਰਕਤਾਂ ਐਵੇਂ ਹੀ ਬਣੀਆਂ ਰਹਿਣ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰੱਖੇ, ਹਨਾ। ਆ ਦੇਖੋ ਜੀ, ਸਾਗ ਕੈਸਾ ਵਧੀਆ ਬਣਿਆ। ਆਪਾਂ ਦੇਖਿਆ ਪੂਰਾ ਘੈਂਟ ਸਾਗ ਹੈ। ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਘਰੇ ਪਹੁੰਚ ਕੇ ਆਪਾਂ ਨੇ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਾਰਾ ਬਲੌਗ ਦੇਖਿਆ। ਇਸੇ ਤਰ੍ਹਾਂ ਆਪਾਂ ਨੂੰ ਪਿਆਰ ਕਰਦੇ ਰਹੋ ਤੇ ਤੁਸੀਂ ਮਾਣ ਸਤਿਕਾਰ ਦਿੰਦੇ ਰਹੋ ਤੇ ਹਨਾ। ਆਪਾਂ ਮਾਤਾ ਨਾਲ ਕੋਲ ਬੈਠੇ, ਮਾਤਾ ਨੇ ਸਾਗ ਚੈੱਕ ਕਰਤਾ, ਕਹਿੰਦੀ ਕੀ ਕੀ ਤੋੜ ਕੇ ਲੈ ਕੇ ਆਇਆ? ਮਾਤਾ ਕਹਿੰਦੀ ਬਹੁਤ ਵਧੀਆ ਸਾਗ, ਮਾਤਾ ਨੂੰ ਬਹੁਤ ਪਸੰਦ ਆ ਇਹ। ਤੇ ਆਪਾਂ ਸਾਗ ਲੈ ਕੇ ਆਏ ਸੀਗੇ, ਚੈੱਕ ਕਰਾਇਆ। ਮਾਤਾ ਕਹਿੰਦੀ ਕੱਲ੍ਹ ਨੂੰ ਬਣਾ ਲਾਂਗੇ, ਅੱਜ ਸਬਜ਼ੀ ਬਣਾਈ ਹੈ ਕੱਦੂ ਦੀ। ਤੇ ਮੈਂ ਕਿਹਾ ਠੀਕ ਹੈ ਮਾਤਾ, ਜਦੋਂ ਤੇਰਾ ਚਿੱਤ ਕਰਦਾ ਉਦੋਂ ਬਣਾ ਲਈ। ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤਰੱਕੀਆਂ ਬਖਸ਼ੇ, ਹਿੰਮਤਾਂ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ ਘਰ ਪਰਿਵਾਰ 'ਚ, ਬਾਲ ਬੱਚੇ, ਨਗਰ ਪਸ਼ੂ ਡੰਗਰ ਖੇੜਾ ਸਭ ਵਧੀਆ ਰਹੇ। ਸਾਰੇ ਭਰਾ ਇੰਨਾ ਪਿਆਰ ਦਿੰਦੇ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਆਪਣਾ ਘਰ ਦਾ ਵਲੌਗ, ਜੋ ਕਿ ਇੰਨਾ ਮਾਣ ਸਤਿਕਾਰ ਬਖਸ਼ਦੇ ਹੋ। ਸਾਰੇ ਭਰਾਵਾਂ ਦਾ ਬਹੁਤ ਬਹੁਤ।